ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਈ ਲੋਕ ਗੰਭੀਰ ਬਿਮਾਰ ਹੁੰਦੇ ਨੇ, ਉਸ ਬਿਮਾਰੀ ਤੋਂ ਨਿਜਾਤ ਪਾਉਣਾ ਚਾਹੁੰਦੇ ਨੇ, ਪਰ ਬਿਮਾਰੀ ਉਹਨਾਂ ਦਾ ਪਿੱਛਾ ਨਹੀਂ ਛੱਡਦੀ ਤੇ ਉਹ ਉਸ ਅਸਹਿ ਦਰਦ ਦੇ ਵਿੱਚੋਂ ਗੁਜ਼ਰਦੇ ਨੇ। ਤੇ ਅਕਸਰ ਕਈ ਲੋਕ ਇਹ ਦੁਆ ਕਰਦੇ ਸੁਣੇ ਜਾਂਦੇ ਨੇ, ਭਾਈ ਪ੍ਰਮਾਤਮਾ ਸਾਨੂੰ ਆਪਣੇ ਕੋਲ ਹੀ ਬੁਲਾ ਲਾ, ਇਹ ਬਿਮਾਰੀ ਸਾਡੇ ਤੋਂ ਕੱਟੀ ਨਹੀਂ ਜਾ ਰਹੀ। ਕਈ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਕਈ ਪਟੀਸ਼ਨਾਂ ਕੋਰਟਾਂ ਦੇ ਵਿੱਚ ਪੈਂਦੀਆਂ ਨੇ, ਜਿਹਦੇ ਵਿੱਚ ਲੋਕ ਸਵੈ ਇੱਛਾ ਦੇ ਨਾਲ ਮਰਨਾ ਚਾਹੁੰਦੇ ਨੇ, ਉਸ ਬਿਮਾਰੀ ਦੇ ਕਸ਼ਟ ਚੋਂ ਨਿਕਲਣਾ ਚਾਹੁੰਦੇ ਨੇ। ਤੇ ਹੁਣ ਫਰਾਂਸ ਦੀ ਪਾਰਲੀਮੈਂਟ ਦੇ ਵਿੱਚ ਇੱਕ ਅਜਿਹਾ ਹੀ ਬਿੱਲ ਪੇਸ਼ ਕੀਤਾ ਗਿਆ, ਜਿਹਨੂੰ ਵੱਧ ਵੋਟਾਂ ਦੇ ਨਾਲ ਪਾਸ ਵੀ ਕਰ ਦਿੱਤਾ ਗਿਆ। ਹੁਣ ਇਸ ਬਿੱਲ ਨੇ ਅੱਗੇ ਸੈਨੇਟ ਦੇ ਵਿੱਚ ਜਾਣਾ, ਉਹਦੇ ਵਿੱਚ ਬਹਿਸ ਹੋਵੇਗੀ ਤੇ ਉੱਥੇ ਬਿੱਲ ਪਾਸ ਹੁੰਦਾ ਹੈ ਤੇ ਫਿਰ ਉਹ ਕਾਨੂੰਨ ਦਾ ਰੂਪ ਧਾਰਨ ਕਰ ਜਾਏਗਾ। ਇਹਦੇ ਵਿੱਚ ਚਰਚਾ ਛਿੜੀ ਹੈ ਕਿ ਸਵੈ ਇੱਛਾ ਦੇ ਨਾਲ ਬਿਮਾਰ ਵਿਅਕਤੀ ਨੂੰ ਮਰਨਾ ਚਾਹੀਦਾ ਹੈ ਜਾਂ ਨਹੀਂ, ਕਿਉਂਕਿ ਸਵੈ ਇੱਛਾ ਦੇ ਨਾਲ ਜੇਕਰ ਕੋਈ ਵਿਅਕਤੀ ਚਾਹੁੰਦਾ ਹੈ, ਕਿਸੇ ਬਿਮਾਰੀ ਤੋਂ ਪੀੜਤ ਹੈ, ਉਹ ਬਿਮਾਰੀ ਨੂੰ ਝੇਲ ਨਹੀਂ ਸਕਦਾ, ਬੈੱਡ ਦੇ ਉੱਤੇ ਆ, ਹਿਲਣਾ ਜੁਲਣਾ ਬੰਦ ਆ, ਤਾਂ ਉਹਦੇ ਲਈ ਅਜਿਹਾ ਹੋ ਜਾਂਦਾ ਹੈ ਕਿ ਉਹ ਸਵੈ ਇੱਛਾ ਦੇ ਨਾਲ ਕਈ ਵਾਰ ਕਹਿ ਦਿੰਦਾ ਹੈ ਕਿ ਮੈਨੂੰ ਜਿਹੜੀ ਉਹ ਮੌਤ ਆ ਜਾਵੇ। ਤੇ ਹੁਣ ਫਰਾਂਸ ਦੀ ਪਾਰਲੀਮੈਂਟ ਦੇ ਵਿੱਚ ਇਹ ਬਿੱਲ ਆ ਜਿਹੜਾ ਇਹ ਪਾਸ ਹੋਇਆ, ਹੇਠਲੇ ਸਦਨ ਦੇ ਵਿੱਚ ਇਹਨੂੰ ਮਨਜ਼ੂਰੀ ਮਿਲ ਚੁੱਕੀ ਹੈ, ਯਾਨੀ ਕਿ ਪਾਸ ਹੋ ਚੁੱਕਿਆ। ਇਹਦੇ ਵਿੱਚ ਇਹ ਹੈ ਕਿ ਘਾਤਕ ਜਿਹੜੀ ਡੋਜ਼ ਆ ਕਿਸੇ ਵੀ ਦਵਾਈ ਦੀ, ਉਹਦੇ ਨਾਲ ਜੇਕਰ ਕੋਈ ਵਿਅਕਤੀ ਸਵੈ ਇੱਛਾ ਦੇ ਨਾਲ ਆਪਣੇ ਜੀਵਨ ਨੂੰ ਖਤਮ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕੇਗਾ, ਪਰ ਅਜੇ ਇਹਨੇ ਬਿੱਲ ਨੇ ਕਾਨੂੰਨ ਦਾ ਰੂਪ ਧਾਰਨ ਕਰਨਾ ਹੈ। ਫਿਲਹਾਲ ਚਰਚਾ ਇਹਦੇ ਉੱਤੇ ਛਿੜ ਚੁੱਕੀ ਹੈ। ਵੋਟਾਂ ਦੀ ਗੱਲ ਕਰੀਏ ਤਾਂ ਇਸ ਬਿੱਲ ਨੂੰ ਪਾਸ ਕਰਨ ਦੇ ਵਿੱਚ 305 ਵੋਟਾਂ ਹੱਕ ਦੇ ਵਿੱਚ ਪਈਆਂ ਤੇ 199 ਵੋਟਾਂ ਵਿਰੋਧ ਦੇ ਵਿੱਚ ਪਈਆਂ, ਯਾਨੀ ਕਿ 100 ਵੋਟਾਂ ਵੱਧ ਇਧਰਲੇ ਪਾਸੇ ਪੈ ਗਈਆਂ। ਤੇ ਉੱਥੋਂ ਦੇ ਜਿਹੜੇ ਰਾਸ਼ਟਰਪਤੀ ਨੇ ਫਰਾਂਸ ਦੇ Emmanuel Macron, ਉਹਨਾਂ ਨੇ ਵੀ ਇਸ ਨੂੰ ਫਰਾਂਸ ਦੀ ਪਾਰਲੀਮੈਂਟ ਦਾ ਇੱਕ ਵੱਡਾ ਕਦਮ ਕਰਾਰ ਦਿੱਤਾ ਹੈ। ਤੇ ਹੁਣ ਇਹ ਉੱਚ ਸਦਨ ਦੇ ਵਿੱਚ ਜਾਏਗਾ, ਸੈਨੇਟ ਦੇ ਵਿੱਚ ਇਹਦੇ ਉੱਤੇ ਬਹਿਸ ਹੋਵੇਗੀ ਤੇ ਉਸ ਬਹਿਸ ਤੋਂ ਬਾਅਦ ਦੇ ਵਿੱਚ ਅਗਲੀਆਂ ਚਰਚਾਵਾਂ ਜਨਮ ਲੈਣਗੀਆਂ। ਤੁਹਾਨੂੰ ਯਾਦ ਹੋਵੇਗਾ ਕਿ ਇੱਕ ਫਿਲਮ ਆਈ ਸੀਗੀ, ਫਿਲਮ ਸੀਗੀ 2010 ਦੇ ਵਿੱਚ ਆਈ ਗੁਜ਼ਾਰਿਸ਼, ਜਿਹਦੇ ਵਿੱਚ Hrithik Roshan ਤੇ Aishwarya Rai ਬੱਚਨ ਨੇ ਅਹਿਮ ਭੂਮਿਕਾਵਾਂ ਨਿਭਾਈਆਂ ਸੀ। ਇਹਦੇ ਵਿੱਚ ਵੀ ਇੱਕ ਅਜਿਹੇ ਸ਼ਖਸ ਦੀ ਕਹਾਣੀ ਸੀਗੀ ਜਿਹੜਾ ਪੈਰਾਲਾਈਜ਼ਡ ਹੋ ਜਾਂਦਾ ਹੈ, ਯਾਨੀ ਕਿ ਉਹਨੂੰ ਲਕਵਾ ਜਿਹੜਾ ਹੁੰਦਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਪਾਉਂਦਾ ਹੈ ਕਿ ਉਹਨੂੰ ਇੱਛਾ ਮ੍ਰਿਤਿੂ ਦਿੱਤੀ ਜਾਵੇ, ਯਾਨੀ ਕਿ ਉਹ ਖੁਦ ਨੂੰ ਖਤਮ ਕਰਨਾ ਚਾਹੁੰਦਾ ਹੈ ਕਿਉਂਕਿ ਉਹ ਔਖਾ ਹੋ ਚੁੱਕਿਆ ਹੈ, ਬੈੱਡ ਦੇ ਉੱਤੇ ਪਿਆ ਹੋਇਆ, ਸਾਰੇ ਉਹਦੇ ਕੰਮਕਾਜ ਨੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ। ਤਾਂ ਇਸ ਫਿਲਮ ਨੂੰ ਉਦੋਂ ਡਾਇਰੈਕਟ ਕੀਤਾ ਸੀਗਾ, ਲਿਖਿਆ ਸੀ, ਯੋਜਨਾ ਬਣਾਈ ਸੀ ਸੰਜੇ ਲੀਲਾ ਭੰਸਾਲੀ ਨੇ। ਇਸ ਫਿਲਮ ਦਾ ਵਿਰੋਧ ਵੀ ਹੋਇਆ ਸੀ, ਕਈ ਤਰ੍ਹਾਂ ਦੀਆਂ ਆਲੋਚਨਾਵਾਂ ਦਾ ਸਾਹਮਣਾ ਵੀ ਕਰਨਾ ਪਿਆ ਸੀਗਾ ਇਸ ਫਿਲਮ ਨੂੰ ਲੈ ਕੇ। ਤਾਂ ਉਦੋਂ 2010 ਦੇ ਵਿੱਚ ਵੀ ਚਰਚਾ ਛਿੜੀ ਸੀ ਗੁਜ਼ਾਰਿਸ਼ ਫਿਲਮ ਦੇ ਨਾਲ। ਤੇ ਹੁਣ France ਦੀ ਪਾਰਲੀਮੈਂਟ ਦੇ ਵਿੱਚ ਅਜਿਹੇ ਹੀ ਮਾਮਲੇ ਨੂੰ ਲੈ ਕੇ ਜਦੋਂ ਚਰਚਾ ਛਿੜੀ ਤਾਂ ਬਹੁਤੇ ਮੈਂਬਰਾਂ ਨੇ ਕਹਿ ਦਿੱਤਾ ਕਿ ਜੇਕਰ ਕੋਈ ਵਿਅਕਤੀ ਜ਼ਿਆਦਾ ਗੰਭੀਰ ਬਿਮਾਰ ਹੈ, ਉਹ ਬਿਮਾਰੀ ਤੋਂ ਨਿਜਾਤ ਨਹੀਂ ਪਾ ਰਿਹਾ, ਦਵਾਈਆਂ ਖਾ ਖਾ ਕੇ ਅੱਕ ਚੁੱਕਿਆ, ਡਾਕਟਰ ਵੀ ਕਈ ਵਾਰ ਜਵਾਬ ਦੇ ਦਿੰਦੇ ਨੇ, ਘਰ ਦੇ ਵਿੱਚ ਬੈੱਡ ਦੇ ਉੱਤੇ ਆ, ਪਰਿਵਾਰਕ ਮੈਂਬਰ ਵੀ ਪਰੇਸ਼ਾਨ ਹੋ ਰਹੇ ਨੇ, ਤਾਂ ਅਜਿਹਾ ਵਿਅਕਤੀ ਜੇਕਰ ਇੱਛਾ ਦੇ ਨਾਲ ਆਪਣਾ ਜੀਵਨ ਖਤਮ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਜਿਹੜੀ ਘਾਤਕ ਦਵਾਈ ਹੈ ਜਿਹੜੀ ਉਹ ਦੇਣ ਦਾ ਪ੍ਰਾਵਧਾਨ ਹੋਣਾ ਚਾਹੀਦਾ। ਇਹਦੇ ਉੱਤੇ ਚਰਚਾ ਛਿੜ ਗਈ ਹੈ। ਹੁਣ ਸੈਨੇਟ ਦੇ ਵਿੱਚ ਇਸ ਬਿੱਲ ਨੂੰ ਲੈ ਕੇ ਜਾਣਾ ਹੈ, ਉੱਥੇ ਕਿੰਨੀਆਂ ਕੁ ਵੋਟਾਂ ਮਿਲਦੀਆਂ ਨੇ, ਕੀ ਉੱਥੇ ਜਾ ਕੇ ਬਿੱਲ ਉਹ ਰੱਦ ਹੋ ਜਾਂਦਾ ਹੈ? ਤਾਂ ਜਿਵੇਂ ਹੀ ਅਪਡੇਟਸ ਆਉਣਗੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।